ਅੱਜ ਬਣਾਈ ਏ ਜੀ ਮਕਰੋਨੀ ਸਵੇਰੇ 8 ਵਜੇ ਕਿ 9 ਵਜੇ ਨੇ। ਇੱਧਰ ਰੋਟੀਆਂ ਪੱਕ ਰਹੀਆਂ ਜੀ, ਮੰਮੀ ਬਣਾ ਡੇ। 10 ਵੱਜ ਗਏ? ਓ ਬੱਲੇ, 10 ਵੱਜ ਗਏ ਅਜੇ। ਨਮਸਤੇ ਜੀ, welcome to Mandeep family vlog. ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਤੇ ਸਵੇਰ ਦੀ ਰੋਟੀ ਬਣਦੀ ਪਈ ਹੈ ਜੀ, ਇੱਧਰ ਸਾਰੇ ਬੈਠੇ ਹੋਏ ਆ। ਸੰਦੀਪ ਡੈਡੀ ਵੀਡੀਓ ਵੇਖਦੇ ਪਏ, ਅਤੁਲ ਭਾਜੀ ਰੋਟੀ ਖਾਣ ਡੇ ਆ ਤੇ ਹੇਠਾਂ ਚਾਦਰ ਵਿਛਾਈ ਆ। ਠੰਡਾ ਠੰਡਾ ਮੌਸਮ ਬਾਹਰ, ਬਾਹਰ ਧੁੱਪ ਵੀ ਚੜ੍ਹੀ ਆ ਤੇ ਠੰਡਾ ਠੰਡਾ ਮੌਸਮ ਵੀ ਆ, ਪੱਖਾ ਵੀ ਲਾਇਆ, ਹਵਾ ਵੀ ਚੱਲਣ ਡਈ ਆ। ਡੈਡੀ ਲਈ ਫੁਲਕੇ ਸੁੱਕੇ।
ਹਾਂ, ਮੈਂ ਕਿਹਾ ਜੇ ਉਹਨਾਂ ਨੂੰ ਖਵਾ ਲੈਣਾ ਸੰਦੀਪ ਨੂੰ ਤੇ ਉਹਨੂੰ, ਫਿਰ ਵਿੱਚੇ ਘਿਓ ਵਾਲੇ ਹੋ ਜਾਂਦੇ ਵਿੱਚੇ ਸੁੱਕੇ।
ਹਾਂ, ਸੰਦੀਪ, ਕੱਲ੍ਹ ਤੁਹਾਡੇ ਡੀਐਮਸੀ ਚ ਕੌਣ ਆਇਆ ਸੀ? ਦਿਖਾ, ਫੋਟੋ ਵਿਖਾ ਲੈ ਆਪਣੀ। ਤੁਹਾਨੂੰ ਸੰਦੀਪ ਇੱਕ ਫੋਟੋ ਵਿਖਾਲਣ ਲੱਗੀ, ਉਹਨਾਂ ਚ ਤੁਸੀਂ ਵਿਖਾ ਲੈਣੀ। ਥੋੜ੍ਹੀ ਲਾਈਟ ਕਰ ਲਾ ਮਾਸਾ, ਹਨੇਰੇ ਚ ਆਉਣ ਡਈ। ਇਹ ਤੁਸੀਂ ਪਹਿਚਾਣ ਲੈਣਾ ਸੰਦੀਪ ਕਿੰਨਾਂ ਨਾਲ ਫੋਟੋ ਖਿਚਾਈ ਆ। ਵੀਡੀਓ ਬੜੀ ਵਾਇਰਲ ਇਹਨਾਂ ਦੀਆਂ, ਹਨਾ ਸੰਦੀਪ?
ਹੁਨਰ ਸੰਧੂ ਵੀ ਮੈਂ ਮਿਲਿਆ, ਮੈਂ ਹੁਨਰ ਸੰਧੂ ਦਾ ਸਾਰਾ ਕੰਮ ਕੀਤਾ।
ਹੈਂ?
ਕਰਾਇਆ ਹੁਨਰ ਸੰਧੂ ਜਰਾ।
ਕੌਣ ਹੈ ਹੁਨਰ ਸੰਧੂ? ਉਹ ਕੌਣ ਆ?
ਬੜਾ ਤਗੜਾ ਸਿੰਗਰ ਆ। ਉਹਦਾ ਕੰਮ ਕਰਾਇਆ ਸਾਰਾ ਮੈਂ ਡੀਐਮਸੀ।
ਫੇਵਰਟ ਨੇ ਸਾਰੇ।
ਹਾਂ, ਇਹਨਾਂ ਦਾ ਵਲੌਗ
ਕਿਉਂਕਿ ਇਹਨਾਂ ਦੀ ਫਨੀ ਵਲੌਗਸ ਬਹੁਤ ਆਉਂਦੇ ਨੇ, ਉਹਨਾਂ ਨੂੰ ਵੇਖਦੇ ਆਪਾਂ।
ਤੈਨੂੰ ਸਿੱਪੀ ਨੂੰ ਫੁਲਕਾ? ਚੱਲ ਨੀ ਸਿੱਪੀ, ਫੁਲਕਾ ਖਾ ਲਾ ਤੂੰ, ਤੇਰੀ ਵਾਰੀ ਆ ਗਈ। ਕੀ ਹੋਇਆ?
ਉਹ ਲਾਹੁਣਾ ਸੀ ਸੁੱਕਾ ਫੁਲਕਾ ਡੈਡੀ ਦਾ ਤੇ ਲੱਥ ਗਿਆ ਈ।
ਘਿਓ ਵਾਲਾ, ਚਲੋ ਕੋਈ ਗੱਲ ਨਹੀਂ।
ਨਹੀਂ ਮਰ ਚੱਲੀ ਆ।
ਖਾਊਂਗੀ। ਤੂੰ ਤਾਂ ਅੱਜ ਮੇਰੇ ਨਾਲ ਕਹਿਣ ਡਿਆ ਵੀ ਇਹ ਕਰਨੀ ਆ, ਮਿਰਚਾਂ ਖਾਣੀਆਂ ਨੇ। ਚਲੋ ਜੀ, ਅਸੀਂ ਵੀ ਰੋਟੀ ਖਾ ਲਈਏ। ਅਸੀਂ ਬਣਾ ਲਈ ਅੱਜ, ਹੁਣ ਦੁਪਹਿਰਾਂ ਦੀ ਚਾਹ ਪੀਣ ਲੱਗੇ ਆ, 5 ਵੱਜ ਗਏ ਹਨਾ ਮੰਮੀ? ਉਧਰ ਜੀ ਕੂਲਰ ਦੀ ਆਵਾਜ਼ ਆਉਣ ਡਈ ਆ, ਕੂਲਰ ਚੱਲਦਾ ਪਿਆ। ਅਤੁਲ, ਤੂੰ ਵੀ ਆਵਾਜ਼ ਘੱਟ ਕਰ ਲਾ ਹਾਂ ਆਪਣੀ। ਅਤੁਲ ਜੀ ਵੀਡੀਓ ਬਣਾਉਣੀ ਸਿੱਖਣ ਡਿਆ, ਸ਼ਾਰਟ ਵੀਡੀਓ। ਅੱਜ ਗਲਾਸ ਚਾਵਾਂ ਦੇ। ਕਿੱਦਾਂ ਬੈਠੇ? ਨਹਾ ਲਿਆ ਜੀ ਹੁਣੇ ਮੈਂ, ਨਹਾ ਨੂਹ ਕੇ ਚਾਹ ਬਣਾ ਲਈ ਆ। ਪਹਿਲਾਂ ਅਸੀਂ ਕੋਠੇ ਤੇ ਸੀ, ਕੋਠੇ ਤੇ ਬੜੀ ਗਰਮ ਹਵਾ ਆਉਣ ਡਈ, ਫਿਰ ਹੇਠਾਂ ਆਏ, ਕੂਲਰ ਛੱਡਿਆ, ਠੰਡੀ ਠੰਡੀ ਹਵਾ ਲੱਗੋ। ਅੱਜ ਬਣਾਈ ਹੈ ਜੀ ਮਕਰੋਨੀ ਸਵੇਰੇ 8 ਵਜੇ ਕਿ 9 ਵਜੇ ਨੇ? ਇੱਧਰ ਰੋਟੀਆਂ ਪੱਕ ਰਹੀਆਂ ਜੀ, ਮੰਮੀ ਬਣਾ ਡੇ। 10 ਵੱਜ ਗਏ? ਓ ਬੱਲੇ, 10 ਵੱਜ ਗਏ ਅਜੇ। ਨਮਸਤੇ ਜੀ, welcome to Mandeep family vlog. ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਤੇ ਸਵੇਰ ਦੀ ਰੋਟੀ ਬਣਦੀ ਪਈ ਹੈ ਜੀ, ਇੱਧਰ ਸਾਰੇ ਬੈਠੇ ਹੋਏ ਆ। ਸੰਦੀਪ ਡੈਡੀ ਵੀਡੀਓ ਵੇਖਦੇ ਪਏ ਆ, ਅਤੁਲ ਭਾਜੀ ਰੋਟੀ ਖਾਣ ਡੇ ਆ ਤੇ ਹੇਠਾਂ ਚਾਦਰ ਵਿਛਾਈ ਆ। ਠੰਡਾ ਠੰਡਾ ਮੌਸਮ ਬਾਹਰ, ਬਾਹਰ ਧੁੱਪ ਵੀ ਚੜ੍ਹੀ ਆ ਤੇ ਠੰਡਾ ਠੰਡਾ ਮੌਸਮ ਵੀ ਆ, ਪੱਖਾ ਵੀ ਲਾਇਆ, ਹਵਾ ਵੀ ਚੱਲਣ ਡਈ ਆ। ਡੈਡੀ ਲਈ ਫੁਲਕੇ ਸੁੱਕੇ।
ਹਾਂ, ਮੈਂ ਕਿਹਾ ਜੇ ਉਹਨਾਂ ਨੂੰ ਖਵਾ ਲੈਣਾ ਸੰਦੀਪ ਨੂੰ ਤੇ ਉਹਨੂੰ, ਫਿਰ ਵਿੱਚੇ ਘਿਓ ਵਾਲੇ ਹੋ ਜਾਂਦੇ ਵਿੱਚੇ ਸੁੱਕੇ।
ਹਾਂ, ਸੰਦੀਪ ਕੱਲ੍ਹ ਤੁਹਾਡੇ ਡੀਐਮਸੀ ਚ ਕੌਣ ਆਇਆ ਸੀ? ਦਿਖਾ, ਫੋਟੋ ਵਿਖਾ ਲੈ ਆਪਣੀ। ਤੁਹਾਨੂੰ ਸੰਦੀਪ ਇੱਕ ਫੋਟੋ ਵਿਖਾਲਣ ਲੱਗੀ, ਉਹਨਾਂ ਚ ਤੁਸੀਂ ਵਿਖਾ ਲੈਣੀ। ਥੋੜ੍ਹੀ ਲਾਈਟ ਕਰ ਲਾ ਮਾਸਾ, ਹਨੇਰੇ ਚ ਆਉਣ ਡਈ। ਇਹ ਤੁਸੀਂ ਪਹਿਚਾਣਨਾ ਹੈ ਸੰਦੀਪ ਕਿੰਨਾਂ ਨਾਲ ਫੋਟੋ ਖਿਚਾਈ ਆ। ਵੀਡੀਓ ਬੜੀ ਵਾਇਰਲ ਇਹਨਾਂ ਦੀਆਂ, ਹਨਾ ਸੰਦੀਪ?
ਹੁਨਰ ਸੰਧੂ ਵੀ ਮੈਂ ਮਿਲਿਆ, ਮੈਂ ਹੁਨਰ ਸੰਧੂ ਦਾ ਸਾਰਾ ਕੰਮ ਕੀਤਾ।
ਹੈਂ?
ਕਰਾਇਆ ਹੁਨਰ ਸੰਧੂ ਜਰਾ।
ਕੌਣ ਹੈ ਹੁਨਰ ਉਹ ਕੌਣ ਆ?
ਹੁਨਰ ਸੰਧੂ? ਗਾਇਕ ਆ।
ਬੜਾ ਤਗੜਾ ਸਿੰਗਰ ਆ। ਉਹਦਾ ਕੰਮ ਕਰਾਇਆ ਸਾਰਾ ਮੈਂ ਡੀਐਮਸੀ।
ਫੇਵਰਟ ਨੇ ਸਾਰੇ।
ਹਾਂ, ਇਹਨਾਂ ਦਾ ਵਲੌਗ
ਕਿਉਂਕਿ ਇਹਨਾਂ ਦੀ ਫਨੀ ਵਲੌਗਸ ਬਹੁਤ ਆਉਂਦੇ ਨੇ, ਉਹਨਾਂ ਨੂੰ ਵੇਖਦੇ ਆਪਾਂ।
ਤੈਨੂੰ ਸਿੱਪੀ ਨੂੰ ਫੁਲਕਾ? ਚੱਲ ਨੀ ਸਿੱਪੀ, ਫੁਲਕਾ ਖਾ ਲਾ ਤੂੰ, ਤੇਰੀ ਵਾਰੀ ਆ ਗਈ। ਕੀ ਹੋਇਆ?
ਉਹ ਲਾਹੁਣਾ ਸੀ ਸੁੱਕਾ ਫੁਲਕਾ ਡੈਡੀ ਦਾ ਤੇ ਲੱਥ ਗਿਆ ਈ ਉਹ।
ਘਿਓ ਵਾਲਾ, ਚੱਲ ਕੋਈ ਗੱਲ ਨਹੀਂ।
ਨਹੀਂ ਮਰ ਚੱਲੀ ਆ।
ਖਾਊਂਗੀ। ਤੂੰ ਤਾਂ ਅੱਜ ਮੇਰੇ ਨਾਲ ਕਹਿਣ ਡਿਆ ਸੀ ਇਹ ਕਰਨੀ ਆ, ਮਿਰਚਾਂ ਖਾਣੀਆਂ ਨੇ। ਚਲੋ ਜੀ, ਅਸੀਂ ਵੀ ਰੋਟੀ ਖਾ ਲਈਏ। ਅਸੀਂ ਬਣਾ ਲਈ ਅੱਜ ਹੁਣ ਦੁਪਹਿਰਾਂ ਦੀ ਚਾਹ ਪੀਣ ਲੱਗੇ ਆ, 5 ਵੱਜ ਗਏ ਹਨਾ ਮੰਮੀ? ਉਧਰ ਜੀ ਕੂਲਰ ਦੀ ਆਵਾਜ਼ ਆਉਣ ਡਈ ਆ, ਕੂਲਰ ਚੱਲਦਾ ਪਿਆ। ਅਤੁਲ, ਤੂੰ ਵੀ ਆਵਾਜ਼ ਘੱਟ ਕਰ ਲਾ ਹਾਂ ਆਪਣੀ। ਅਤੁਲ ਜੀ ਵੀਡੀਓ ਬਣਾਉਣੀ ਸਿੱਖਣ ਡਿਆ, ਸ਼ਾਰਟ ਵੀਡੀਓ। ਅੱਜ ਗਲਾਸ ਚਾਵਾਂ ਦੇ। ਕਿੱਦਾਂ ਬੈਠੇ? ਨਹਾ ਲਿਆ ਜੀ ਹੁਣੇ ਮੈਂ, ਨਹਾ ਨੂਹ ਕੇ ਚਾਹ ਬਣਾ ਲਈ ਆ। ਪਹਿਲਾਂ ਅਸੀਂ ਕੋਠੇ ਤੇ ਸੀ, ਕੋਠੇ ਤੇ ਬੜੀ ਗਰਮ ਹਵਾ ਆਉਣ ਡਈ, ਫਿਰ ਹੇਠਾਂ ਆਏ, ਕੂਲਰ ਛੱਡਿਆ, ਠੰਡੀ ਠੰਡੀ ਹਵਾ ਲਵੋ। ਅੱਜ ਦਾ ਵਲੌਗ।
ਕੋਠੇ ਤੇ ਲਾ ਕੇ ਗਿਆ ਸੀ ਚਾਦਰ। ਇਹਨੇ ਵਿਛਾਈ। ਪਾਣੀ ਆਇਆ? ਪਾਣੀ ਨਹੀਂ ਅਜੇ ਤੱਕ ਚਲਾਇਆ ਹੈਗਾ। ਨਹਾ ਕੇ ਨਾ ਠੰਡ ਜਿਹੀ ਪੈ ਗਈ, ਪਰ ਨਾ ਕੂਲਰ ਬੰਦ ਹੋ ਗਿਆ, ਠੰਡ ਠੰਡ ਲੱਗ ਰਹੀ ਹੈ, ਗਰਮੀ ਲੱਗ ਰਹੀ। ਪਾਣੀ ਭਰਨਾ ਬਸ, ਪਾਣੀ ਆ ਗਿਆ। ਉਹਦੇ ਨਿਆਣਿਆਂ ਨੂੰ ਹੁਣ ਮੈਚ ਖੇਡਣਾ। ਇੱਕਦਮ ਸਿਰ 'ਚ ਪੀੜ। ਅੱਜ ਦਾ ਵਲੌਗ ਜੀ ਬਸ ਇੰਨਾ ਹੀ ਤੇ ਵੀਡੀਓ ਨੂੰ ਕਰਦੇ ਹਾਂ ਜੀ ਐਂਡ। ਆਹ ਵੇਖੋ ਜੀ।
ਹੁਣ ਕਿਹੜੇ ਨੇ ਫੋਟੋ ਖਿਚਾਉਣੀ?
ਆਹ ਸਾਰਿਆਂ ਦੀਆਂ ਥਾਲੀਆਂ ਦੇ ਵਿੱਚ ਹੈਗਾ ਜੀ। ਆਹ ਵੇਖੋ ਜੀ, ਇੱਧਰ ਡੂੰਘਾ, ਸ਼ੁਕਰ ਹੈ ਕੜਾਇਆ ਨਹੀਂ ਲਿਆ। ਖਾ ਵੇ।
ਸਿੱਪੀ ਆਪਣਾ ਕੱਢ ਕੇ ਬਹਿ ਗਈ, ਮੈਂ ਤੇਰੀ ਗੱਲ
ਖਾ ਵੇ।
ਮੈਂ ਕੱਢ ਲੈਣਾ ਆਪੇ।
ਤੁਸੀਂ ਵੀ ਖਾਓ।
ਖਾਣ ਡਏ ਆ ਜੀ।
ਤੇ ਮੈਂ ਜੋ ਪੁੱਛਿਆ ਤੂੰ ਪੁੱਛਿਆ? ਕੀ ਪੁੱਛਿਆ? ਨਾ ਨਾ। ਤੇ ਕਿਹੜਾ ਨੰਬਰ, ਕਿੰਨਾ ਨੰਬਰ, ਵੈਸੇ ਨੰਬਰ ਤੇ ਕਿਹੜੀ ਵਾਰਡ 'ਚ?
ਆ ਤੁਹਾਨੂੰ ਮਾੜਾ ਜਿਹਾ ਨਾ ਝਟਕਾ ਹੀ ਦਿੱਤਾ, ਮਾਸਾ।
ਪਤਾ ਲੱਗਦਾ ਆਪਾਂ ਕਿਹੜੀ ਵਾਰਡ 'ਚ ਆ। ਬਸ ਕਹਿ ਸਕਦਾ।
ਆਪਣੇ ਪੈਰ ਖਾ ਲੈ।
ਪਿੱਛੇ ਅਤੁਲ ਬਣਾਇਆ ਨਾ।
ਅਗਲੇ ਪਾਸੇ ਭੀਮ ਬਣਾਇਆ ਹੈ।
ਤੇ ਰਾਜੂ ਛੱਡਤਾ ਗਾਂ ਖਾ ਕੇ।
ਮੈਨੂੰ ਬਣਾ ਦੇ, ਫਿਰ ਮੈਂ ਬਣਾ ਦਿੱਤਾ। ਬੜੀ ਧੁੱਪ ਲੱਗੀ ਬਾਹਰ। ਪਰ ਹੈਂ?
ਦੋ ਭਾਂਡੇ ਮਾਂਜ ਲਓ,
ਅਗਲੇ ਪਾਸੇ ਕੀ ਕਰਾਉਂਦੇ ਆ? ਲੱਗੀ ਸਫਾਈ ਕਰਨ ਰਸੋਈ ਦੀ। ਨਾ ਕਰ। ਕੂਲਰ ਛੱਡਿਆ, ਠੰਡੀ ਠੰਡੀ ਹਵਾ ਲਓ। ਅੱਜ ਦਾ ਵਲੌਗ ਜੀ ਬਸ ਇੰਨਾ ਹੀ ਤੇ ਵੀਡੀਓ ਨੂੰ ਕਰਦੇ ਹਾਂ ਜੀ ਐਂਡ।